ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਨਾ, ਸਾਡਾ ਮਕਾਨ ਬਹੁਤ ਢੱਠਾ ਸੀ, ਅੰਦਰ ਸੌਂਦੇ ਹਾਂ, ਸਾਨੂੰ ਪਤਾ ਨਹੀਂ ਵੀ ਕਿਹੜੇ ਵੇਲੇ ਢੱਠ ਜਾਣਾ ਆ, ਤੇ ਡਰ ਹੀ ਡਰ ਹੁੰਦਾ ਸੀ ਜਦੋਂ ਅੰਦਰ ਵੜਦੇ ਸਾਂ। ਹੁਣ ਮੇਰਾ ਮਕਾਨ ਪੱਕਾ ਬਣ ਗਿਆ ਆ, ਰਸੋਈ ਪਾਈ ਆ, ਹਰ ਕੰਮ ਹੋਏ, ਬੂਹੇ ਲਾ ਕੇ ਦਿੱਤੇ ਨੇ। ਧੰਨਵਾਦ ਜਿਹੜੇ ਵੀਰਾਂ ਨੇ ਇੰਨਾ ਮੈਨੂੰ ਸਾਥ ਦਿੱਤਾ ਤੇ ਜਿਹੜਾ ਗਰੀਬਣੀ ਦੀ ਸੁਣੀ ਗਈ ਆ ਤੇ ਮੋਟਰ ਲਾ ਕੇ ਦਿੱਤੀ ਆ ਤੇ ਬਹੁਤ ਸੋਹਣਾ ਕੰਮ ਹੋਇਆ ਵਾ। ਲੋਪੋਕੇ ਤੋਂ ਮੈਂ ਮਹਿੰਦਰ ਕੌਰ ਬੋਲਦੀ ਆ। ਮੈਂ ਨਾ ਬੜੀ ਖੁਸ਼ ਆ ਹੁਣ ਅੰਦਰ ਕੋਈ ਹਿਸਾਬ ਨਾਲ। ਅੱਜ ਤੇ ਮੈਨੂੰ ਇੰਨਾ ਆ ਵੀ ਬੜੀ ਖੁਸ਼ੀ ਵਾਲੀ ਗੱਲ ਹੋਈ ਆ, ਜਿਹੜੀ ਮੈਂ ਆਪਣੇ ਬਹਿ ਗਈ। ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਬੱਚਿਆਂ ਨੂੰ ਲੈ ਕੇ ਮੈਂ ਅੰਦਰ ਬਵਾਂਗੀ। ਬੂਹੇ ਚੰਨੇ ਲਾ ਕੇ ਦਿੱਤੇ ਨੇ, ਸੋਹਣੇ ਲਾ ਕੇ ਦਿੱਤੇ, ਕੁੰਡੇ ਸਾਰਾ ਸਭ ਲਾ ਕੇ ਦਿੱਤੇ ਨੇ, ਉਹਨਾਂ ਆਪਣਾ ਸਾਰੇ ਸੰਬੰਧ ਬਣਾਇਆ ਆ। ਧੰਨਵਾਦ ਜਿਹੜੇ ਵੀਰਾਂ ਨੇ ਇੰਨੀ ਮੇਰੀ ਸੁਣੀ ਆ, ਤੇ ਧੰਨਵਾਦ ਜਿਹੜੀ ਤੁਹਾਂ ਕਿਤੇ ਮੇਰੇ ਨਾਲ ਸਾਥ ਦਿੱਤਾ, ਜਿਹੜਾ ਕੋਈ ਹਿਸਾਬ ਨਾਲ, ਤੇ ਬਹੁਤ ਸੋਹਣੀ ਗੱਲ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਮਾਸਟਰ ਪ੍ਰੀਤਮ ਸਿੰਘ ਲੋਪੋਕੇ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਬੀਬੀ ਮਹਿੰਦਰ ਕੌਰ ਆ, ਇਹ ਸਾਡੇ ਪਿੰਡ ਦੀ ਰਹਿਣ ਵਾਲੀ ਹੈ। ਇਹਦੇ ਜਵਾਨੀ ਬਾਰੇ ਪਤੀ ਜਿਹੜਾ ਹੈ ਉਹ ਚੜ੍ਹਾਈ ਕਰ ਗਿਆ ਔਰ ਇਹਦਾ ਇੱਕ ਬੇਟਾ, ਪੰਜ ਬੇਟੀਆਂ ਸੀ। ਉਹ ਬੇਟੀਆਂ ਵਿਆਹੀਆਂ ਗਈਆਂ, ਆਪੋ ਆਪਣੇ ਘਰੀਂ ਗਈਆਂ। ਮੁੰਡਾ ਵਿਆਹਿਆ, ਮੁੰਡੇ ਦੀ ਡੈਥ ਹੋ ਗਈ। ਗਾਂਹ ਛੋਟੇ ਛੋਟੇ ਪੋਤਰਾ ਤੇ ਪੋਤਰੀਆਂ ਨੇ ਤੇ ਇਹਦਾ ਜਿਹੜਾ ਮਕਾਨ ਸੀ ਉਹ ਰਿਹਾਇਸ਼ ਵਾਸਤੇ ਜਾਇਜ਼ ਨਹੀਂ ਸੀ, ਬਿਲਕੁਲ ਢੱਠਾ ਚੋਂਦਾ ਸੀ, ਨਾ ਕੋਈ ਪਾਣੀ ਦਾ ਪ੍ਰਬੰਧ ਸੀ। ਵਿਚਾਰੀ ਬਾਲਟੀ ਫੜ ਕੇ ਲੋਕਾਂ ਦੇ ਘਰਾਂ ਚੋਂ ਪਾਣੀ ਲਿਆਉਂਦੀ ਸੀ। Gurupanth Trust ਤੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਡੇ ਪਿੰਡ ਦੀ ਇਹ ਜਿਹੜੀ ਵਾਸੀ ਮਹਿੰਦਰ ਕੌਰ ਆ, ਇਹਨੂੰ ਵਧੀਆ ਘਰ, ਇੱਕ ਕਮਰਾ, ਇੱਕ ਰਸੋਈ, ਮੋਟਰ ਲਵਾ ਕੇ ਦਿੱਤੀ ਆ। ਉਹਦੇ ਪਲਸਤਰ, ਉਹਦੀ ਤਿਆਰੀ, ਸਾਰਾ ਕੁਝ ਬਹੁਤ ਵਧੀਆ ਢੰਗ ਨਾਲ ਹੋ ਰਿਹਾ ਹੈ। ਅਸੀਂ ਪਿੰਡ ਵਾਸੀ ਵੀ ਖੁਸ਼ ਹਾਂ, ਇਹ ਬੀਬੀ ਮਹਿੰਦਰ ਕੌਰ ਵੀ ਬਹੁਤ ਖੁਸ਼ ਹੈ ਵੀ ਜਿਹਦੇ ਵਾਸਤੇ ਰਹਿਣ ਬਸੇਰਾ ਵਧੀਆ ਬਣ ਗਿਆ, ਜਿਹਨੂੰ ਰਹਿਣ ਨੂੰ ਵਿਚਾਰੀ ਨੂੰ ਆਪਣੇ ਘਰ ਵਿੱਚ ਥਾਂ ਨਹੀਂ ਸੀ। ਇੱਥੋਂ ਤੱਕ ਸੀ ਕਿ ਜਦੋਂ ਵਿਚਾਰੀ ਦੇ ਬੇਟੇ ਦੀ ਡੈਥ ਹੋਈ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਉਹ ਵੀ ਵਿਚਾਰੀ ਨੇ ਬਾਹਰ ਵਿਹੜੇ 'ਚ ਹੀ ਕਰਾਇਆ ਸੀ, ਕਿਉਂਕਿ ਜਿਹੜਾ ਕਮਰਾ ਸੀ ਉਹ ਬਿਲਕੁਲ ਉਸ ਲਾਇਕ ਨਹੀਂ ਸੀ ਵੀ ਆਪਾਂ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਸਕਦੇ। ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਇਸ ਕੁੰਭ 'ਚ ਯੋਗਦਾਨ ਪਾਇਆ ਔਰ ਇਸ ਲੋੜਵੰਦ ਦੀ ਲੋੜ ਪੂਰੀ ਕੀਤੀ ਹੈ। ਮੈਂ ਵਾਅਦੇ ਨਾਲ ਕਹਿੰਦਾ ਹਾਂ ਵੀ ਇਹ ਇੱਕ ਇੱਕ ਪੈਸਾ ਜਿਹੜਾ ਹੈ ਉਹ ਸਹੀ ਜਗ੍ਹਾ ਲੱਗਾ ਹੈ, ਕੋਈ ਵਿਅਰਥ ਖਰਚਾ ਨਹੀਂ ਹੋਇਆ। ਇਹੋ ਜਿਹੇ ਲੋੜਵੰਦਾਂ ਦੀ ਲੋੜ ਪੂਰੀ ਕਰਨਾ ਹਮੇਸ਼ਾ ਪਰਮਾਤਮਾ ਖੁਸ਼ ਹੁੰਦਾ ਹੈ। ਪਰਮਾਤਮਾ ਇਹਨਾਂ ਵੀਰਾਂ ਨੂੰ ਤਰੱਕੀ ਬਖਸ਼ੇ ਔਰ ਇਹ ਹਮੇਸ਼ਾ ਲੋੜਵੰਦਾਂ ਦੀ ਲੋੜ ਪੂਰੀ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਿਸਤਰੀ ਕੁਲਵਿੰਦਰ ਸਿੰਘ। ਇਹ ਜਿਹੜਾ ਮਾਤਾ ਦਾ ਕਮਰਾ ਪਾਇਆ ਗੁਰੂ ਪੰਥ ਵੱਲੋਂ, ਮਹਾਰਾਜ ਸੱਚੇ ਪਾਤਸ਼ਾਹ ਬੜੀ ਬੜੀ ਉਮਰ ਕਰੇ, ਜਿਹੜਾ ਇਹਨਾਂ ਕਮਰਾ ਬਣਾ ਕੇ ਦਿੱਤਾ ਵਾ।
ਇਹ ਜਿੱਦਣ ਮੈਂ ਆਇਆ ਹਾਂ, ਬਹੁਤ ਹਾਲਾਤ ਮਾੜੇ ਸੀ। ਇਹ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਵਾ ਤੇ ਜਾਂ ਵਿਚਾਰੀ ਮਾਤਾ ਜਿਹੜੀ ਇੱਥੇ ਟਾਈਮ ਪਾਸ ਕਰ ਰਹੀ ਉਹਨੂੰ ਪਤਾ ਵਾ। ਤੇ ਮੇਰੇ ਤਾਂ ਅੱਖਾਂ ਵਿੱਚ ਪਾਣੀ ਆ ਗਿਆ ਜਦੋਂ ਵੇਖਿਆ ਨਾ ਕਮਰਾ, ਬਹੁਤ ਹਾਲਾਤ ਮਾੜੇ ਸੀ। ਮੈਂ ਕਿਹਾ ਵੀ ਸ਼ਾਬਾਸ਼, ਸ਼ੁਕਰੀਆ ਮਾਲਕਾ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ। ਤੇ ਜਿਹੜਾ ਇਹਨਾਂ ਕਮਰਾ ਹੁਣ ਵੇਖੋ, ਲੈਂਟਰ ਪਾ ਦਿੱਤਾ ਵਧੀਆ, ਸਾਰੇ ਤੋਂ ਫਰਸ਼ਾਂ ਪਾ ਕੇ ਦਿੱਤੀਆਂ, ਫਿਰ ਪਲਸਤਰ ਸਾਰਾ ਕੀਤਾ ਵਾ, ਇਹ ਆਪਣਾ ਸਲੈਬ ਪਾਈ ਰਸੋਈ ਵਿੱਚ, ਜੋ ਵੀ ਇਹ ਦਰਵਾਜ਼ੇ ਸਨ ਬੈਕਾਂ ਤੱਕ, ਬੈਰਿੰਗ ਤੱਕ ਕਰਵਾ ਕੇ ਦਿੱਤਾ ਵਾ। ਫਿਰ ਮੋਟਰ ਵੀ ਲਵਾ ਕੇ ਦਿੱਤੀ ਮਾਤਾ ਨੂੰ ਤੇ ਮਾਤਾ ਬਹੁਤ ਖੁਸ਼ ਆ ਹੁਣ ਜਿੱਦਣ ਦਾ ਬਣ ਗਿਆ ਨਾ, ਬਹੁਤ ਖੁਸ਼ ਆ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।